Doaba Kisan Committee Punjab ਦੀ ਦੂਸਰੀ ਸੂਬਾ ਪੱਧਰੀ Convention ਪ੍ਰਧਾਨ ਜੰਗਵੀਰ ਸਿੰਘ ਚੌਹਾਨ ਦੀ ਅਗਵਾਈ ਵਿੱਚ ਦਾਣਾ ਮੰਡੀ ਟਾਂਡਾ ਵਿੱਚ ਕਰਵਾਈ ਗਈ। ਇਸ Convention ਵਿੱਚ ਪੰਜਾਬ ਦੇ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਜੰਗਵੀਰ ਸਿੰਘ ਚੌਹਾਨ ਅਤੇ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਰਿਪੇਰੀਅਨ ਸਿਧਾਂਤ ਦੇ ਕਾਨੂੰਨ ਮੁਤਾਬਕ ਦਰਿਆਵਾਂ ਵਾਲੇ ਸੂਬੇ ਦਾ ਪਹਿਲਾ ਹੱਕ ਹੁੰਦਾ ਹੈ। ਪੰਜਾਬ ਦੇ ਪਾਣੀ ਦਾ ਪੱਧਰ ਲਗਾਤਾਰ ਹੇਠਾਂ ਡਿੱਗਦਾ ਜਾ ਰਿਹਾ ਹੈ। ਕਾਨੂੰਨ ਮੁਤਾਬਕ ਦੂਸਰੀ ਸਟੇਟ ਨੂੰ ਵਾਧੂ ਪਾਣੀ ਦੇਣ ਤੇ ਚੁੰਗੀ ਦਾ ਕਾਨੂੰਨ ਵਿਧਾਨ ਸਭਾ ਵਿੱਚ ਪਾਸ ਹੈ, ਪਰ ਪੰਜਾਬ ਸਰਕਾਰ ਜੇਕਰ ਚਾਹੇ ਤਾਂ ਰਾਜਸਥਾਨ ਤੋਂ ਬਣਦੇ ਦਿੱਤੇ ਹੋਏ ਪਾਣੀ ਦੀ ਕੀਮਤ 16 ਲੱਖ ਕਰੋੜ ਰੁਪਏ ਵਸੂਲ ਸਕਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Doaba Kisan Committee Punjab ਦੀ ਸੂਬੇ ਭਰ ਦੀ ਜਿਹੜੀ ਆ Convention ਹੋਈ ਹੈ, ਉਹਦੇ ਵਿੱਚੋਂ ਸੂਬੇ ਭਰ ਤੋਂ ਲੋਕ ਆਏ ਆ। ਇਹਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਸਾਡੀ ਜਥੇਬੰਦੀ, ਉੱਥੋਂ ਵੀ ਬਹੁਤ ਲੋਕ ਆਏ ਆ। ਮੁਸਲਮ ਕਮਿਊਨਿਟੀ ਤੋਂ ਬਹੁਤ ਲੋਕ ਆਏ ਆ। ਦੇਖੋ, ਪਹਿਲਾਂ ਤਾਂ ਮੈਂ ਆਵਾਮ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚ ਕੇ ਤੇ ਸਾਡੀ ਦੂਸਰੀ ਵਿਸ਼ਾਲ Convention Doaba Kisan Committee Punjab ਦੀ ਸਫਲ ਕੀਤੀ ਹੈ। ਦੇਖੋ, ਸਾਡੀ ਜਥੇਬੰਦੀ ਦੀ ਆਈਡੀਓਲੋਜੀ ਹੈ ਕਿ ਅਸੀਂ ਲੋਕਾਂ ਦੇ ਮੁੱਦਿਆਂ ਤੇ ਲੜਾਂਗੇ, ਅਸੀਂ ਕਿਸਾਨਾਂ ਦੇ ਮੁੱਦਿਆਂ ਤੇ ਲੜਾਂਗੇ, ਅਸੀਂ ਬੇਰੁਜ਼ਗਾਰਾਂ ਦੇ ਮੁੱਦਿਆਂ ਤੇ ਲੜਾਂਗੇ, ਅਸੀਂ ਨਸ਼ਿਆਂ ਦੇ ਮੁੱਦਿਆਂ ਤੇ ਲੜਾਂਗੇ ਤੇ ਲੜ ਰਹੇ ਹਾਂ। ਤੇ ਫਸਲਾਂ ਦਾ ਪੂਰਾ ਭਾਅ ਲੈਣ ਵਾਸਤੇ ਜਿਹੜੀ ਆ ਸਾਡੀ ਜਥੇਬੰਦੀ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਹੈ। ਸੋ ਤੁਹਾਨੂੰ ਯਾਦ ਹੋਣਾ, ਪਿਛਲਾ ਅੰਦੋਲਨ ਵੀ ਅਸੀਂ ਦਿੱਲੀ ਦੇ ਵਿੱਚ 13.25 ਮਹੀਨੇ ਲੜਿਆ ਸੀਗਾ। ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਛਤਰ ਛਾਇਆ ਹੇਠ ਉਹ ਅਸੀਂ ਜਿੱਤ ਕੇ ਵਾਪਸ ਮੁੜੇ ਸੀ, ਪਰ ਹਾਲੇ MSP ਦੀ ਗਰੰਟੀ ਵਿੱਚ ਫਸੀ ਹੈ, ਪੂਰਨ ਕਰਜ਼ਾ ਮਾਫੀ ਵਿੱਚ ਫਸੀ ਹੈ। ਪੰਜਾਬ ਨਸ਼ਿਆਂ ਦੇ ਦਲਦਲ ਦੇ ਵਿੱਚ ਫਸਿਆ ਪਿਆ ਆ, ਪੰਜਾਬ ਬੇਰੁਜ਼ਗਾਰੀ ਦੇ ਵਿੱਚ ਫਸਿਆ ਪਿਆ, ਪੰਜਾਬ ਦਾ ਯੂਥ ਬਾਹਰ ਚਲਾ ਗਿਆ। ਪੰਜਾਬ ਦੇ ਵਿੱਚ ਇੰਡਸਟਰੀ ਇਹੋ ਜਿਹੀ ਲੱਗ ਰਹੀ ਹੈ ਕਿ ਪੰਜਾਬ ਦਾ ਵਾਤਾਵਰਨ, ਆਬੋ ਹਵਾ ਸਾਰਾ ਖਰਾਬ ਕਰ ਰਹੀ ਹੈ। ਸੋ ਅਸੀਂ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਐਗਰੋ ਵੇਸਟ ਇੰਡਸਟਰੀ ਲੱਗੇ, ਕਿਉਂਕਿ ਸਾਡਾ ਪੰਜਾਬ ਜਿਹੜਾ ਆ 60-65% ਜਿਹੜਾ ਖੇਤੀ ਪ੍ਰਧਾਨ ਸੂਬਾ ਹੈ। ਔਰ ਨਾਲ ਸਾਡੀ ਜਥੇਬੰਦੀ ਨੇ ਤਿੰਨ ਮਤੇ ਪਾਸ ਕੀਤੇ ਆ। ਪਹਿਲਾ ਮਤਾ ਕਿ ਅਸੀਂ ਦਰਿਆਈ ਪਾਣੀਆਂ ਦਾ ਹੱਕ ਲੈਣ ਵਾਸਤੇ ਤੇ ਦੂਜੇ ਸਟੇਟ ਤੋਂ ਰਾਇਲਟੀ ਲੈਣ ਵਾਸਤੇ ਜਿਹੜਾ ਆ ਉਹ ਲੜਾਈ ਲੜੂਗੀ ਤੇ ਬਾਕੀ ਜਥੇਬੰਦੀਆਂ ਨੂੰ ਵੀ ਬੇਨਤੀ ਕਰੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨਹਿਰਾਂ ਬਣਾਵੇ, ਚੈਨਲਾਈਜ਼ ਕਰਕੇ ਖੇਤਾਂ ਤੱਕ ਪਾਣੀ ਪਹੁੰਚਾਵੇ, ਘਰ ਘਰ ਤੱਕ ਪਾਣੀ ਪਹੁੰਚਾਵੇ। ਸਾਨੂੰ ਸਾਡੇ ਪੰਜਾਬ ਦਾ ਰਾਵੀ, ਬਿਆਸ ਤੇ ਸਾਰੇ ਜਿਹੜੇ ਦਰਿਆ ਆ, ਉਹਨਾਂ ਦਰਿਆਵਾਂ ਦਾ ਪਾਣੀ ਚੈਨਲਾਈਜ਼ ਕਰਕੇ ਸਾਨੂੰ, ਸਤਲੁਜ ਦਾ ਪਾਣੀ ਚੈਨਲਾਈਜ਼ ਕਰਕੇ ਸਾਨੂੰ ਦੇ ਦੇਵੇ। ਔਰ ਨਾਲ ਦੀ ਨਾਲ ਅਸੀਂ ਪਾਣੀਆਂ ਦੇ ਮੁੱਦਿਆਂ ਤੇ ਲੜਾਈ ਲੜਨ ਦਾ ਇੱਕ ਏਜੰਡਾ ਪਾਸ ਕੀਤਾ। ਦੂਜਾ, ਕਿ ਜੇਕਰ ਨਸ਼ਾ ਪਾਕਿਸਤਾਨ ਤੋਂ ਆ ਸਕਦਾ, ਹੋਰ ਸਟੇਟਾਂ ਤੋਂ ਆ ਸਕਦਾ ਹੈ, ਕਿ ਸਾਡੀਆਂ ਜਿਹੜੀਆਂ ਸਬਜ਼ੀਆਂ, ਦਾਲਾਂ, ਸਾਡਾ ਆਦਾਨ ਪ੍ਰਦਾਨ, ਸਾਡਾ ਵਪਾਰਕ ਸਿਸਟਮ, ਉਹ ਕਿਉਂ ਨਹੀਂ ਭਾਰਤ ਤੇ ਪਾਕਿਸਤਾਨ ਸਰਹੱਦ ਖੋਲ੍ਹ ਕੇ ਕੀਤਾ ਜਾ ਸਕਦਾ? ਕਿਉਂਕਿ ਸਾਨੂੰ ਉੱਥੇ ਰੇਟ ਵੀ ਅੱਛੇ ਖਾਸੇ ਮਿਲ ਜੂ, ਸਾਡੀ ਬਾਸਮਤੀ ਦਾ ਰੇਟ ਵੀ ਮਿਲ ਜੂ, ਸਾਨੂੰ ਕਣਕ ਦਾ ਰੇਟ ਵੀ ਮਿਲ ਜੂ। ਹੋਰ ਜਿਹੜੀਆਂ ਸਸਤੀਆਂ ਚੀਜ਼ਾਂ ਉੱਧਰੋਂ ਇੱਧਰ ਲੈ ਆਵਾਂਗੇ, ਇੱਧਰੋਂ ਉੱਧਰ ਲੈ ਆਵਾਂਗੇ। ਅਸੀਂ ਚਾਹੁੰਦੇ ਹਾਂ ਕਿ ਭਾਰਤ ਪਾਕਿਸਤਾਨ ਸਰਹੱਦ ਜਿਹੜਾ ਅਟਾਰੀ, ਵਾਹਗਾ ਬਾਰਡਰ ਤੇ ਹੁਸੈਨੀਵਾਲਾ ਬਾਰਡਰ, ਇਹਨਾਂ ਬਾਰਡਰਾਂ ਨੂੰ ਖੋਲ੍ਹ ਦਿਓ ਤੇ ਸਾਡਾ ਵਪਾਰ ਦਾ ਕੇਂਦਰ ਖੁੱਲ੍ਹ ਜਵੇ, ਸਾਡੇ ਰਸਤੇ ਖੁੱਲ੍ਹ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਅੱਜ Doaba Kisan Committee ਪੰਜਾਬ ਦੀ ਜਿਹੜੀ ਦੂਸਰੀ ਮਹਾ Convention ਹੋਈ ਆ, ਉਹਦੇ ਵਿੱਚ ਹਜ਼ਾਰਾਂ ਸਾਥੀਆਂ ਨੇ, ਦੋਸਤਾਂ, ਮਿੱਤਰਾਂ, ਭੈਣਾਂ ਨੇ, ਬਜ਼ੁਰਗਾਂ ਨੇ ਸਾਥ ਦਿੱਤਾ ਆ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅੱਜ ਸਾਡੇ ਮੇਨ ਤਿੰਨ ਏਜੰਡੇ ਸੀਗੇ Doaba Kisan Committee ਪੰਜਾਬ ਦੇ ਮਹਾ Convention ਦੇ ਵਿੱਚ ਜਿਹੜੇ ਹੋਏ ਆ। ਉਹ ਇੱਕ ਤਾਂ ਜਿਹੜੀ ਸਾਡੀ ਪੰਜਾਬ ਪਾਕਿਸਤਾਨ ਦੀ ਸਰਹੱਦ ਹੈਗੀ ਆ, ਵਾਹਗਾ ਸਰਹੱਦ, ਉਹਨੂੰ ਖੋਲ੍ਹਣ ਬਾਰੇ ਸੀਗਾ ਤੇ ਇੱਕ ਪਾਣੀਆਂ ਦੇ ਮੁੱਦੇ ਤੇ, ਉਹਦੇ ਬਾਰੇ ਵੀ ਵਿਚਾਰਾਂ ਹੋਈਆਂ ਨੇ। ਫਿਰ ਇੱਕ ਸਾਡੇ ਨਸ਼ਿਆਂ ਵਾਸਤੇ, ਜਿਹੜਾ ਨਸ਼ਿਆਂ ਦਾ ਕੋਹੜ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਸਰਕਾਰਾਂ ਕਈ ਆਈਆਂ ਤੇ ਕਈ ਚਲੀਆਂ ਗਈਆਂ, ਪਰ ਜਿਹੜਾ ਇਹ ਨਸ਼ਿਆਂ ਦਾ ਹੜ੍ਹ ਆ, ਕਿਸੇ ਦੇ ਕੋਲੋਂ ਵੀ ਨਹੀਂ ਰੁਕਿਆ। ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ, ਉਹਨਾਂ ਦਾ ਸਹਿਯੋਗ ਮੰਗਦੇ ਆ ਕਿ Doaba Kisan Committee ਪੰਜਾਬ ਇਹਦੇ ਲਈ ਪੂਰੀ ਹੱਕ ਤੇ ਸੱਚ ਦੇ ਨਾਲ ਲੜੂਗੀ, ਇਹ ਜਿਹੜਾ ਕੋਹੜ ਆ ਇਹਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢੂਗੀ। ਸੋ ਅੱਜ ਜਿੰਨੇ ਵੀ ਭਾਰੀ ਗਿਣਤੀ ਵਿੱਚ ਜਿੰਨੇ ਵੀ ਸਾਥੀ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਹਜ਼ਾਰਾਂ ਦੀ ਗਿਣਤੀ ਵਿੱਚ ਸਾਥੀ ਆਏ ਆ। ਸੋ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ Doaba Kisan Committee ਪੰਜਾਬ ਦੇ ਨਾਲ ਇਸੇ ਤਰ੍ਹਾਂ ਹੀ ਦੁਨੀਆ ਦਾ ਜਿਹੜਾ ਹੈਗਾ ਸਹਿਯੋਗ ਚੱਲਦਾ ਰਹੂਗਾ। ਸੋ ਸਾਰਿਆਂ ਦਾ ਫੇਰ ਧੰਨਵਾਦ, ਮੀਡੀਆ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।